ਇੱਥੇ ਇੱਧਰੋਂ ਹਜੂਮ ਆਇਆ ਰਾਪੁਲ ਵਾਲੇ ਮੋੜ ਤੋਂ ਤੇ ਮੈਂ ਹੌਲੀ ਕਰ ਲਿਆ ਵਾ, ਮੇਰੇ ਨਾਲ ਮੁੰਡਾ ਵਾ ਮਗਰੋਂ, ਉਹਦੀ ਵੱਖੀ ਤੇ ਪਿਸਤੌਲ ਰੱਖ ਲਿਆ ਵਾ, ਮੇਰੇ ਸਿਰ ਤੇ ਰੱਖ ਲਿਆ ਤੇ ਆਂਦੇ ਮੋਟਰਸਾਈਕਲ ਛੱਡ ਦੇ, ਤੇ ਮੈਂ ਡਰਦੇ ਮਾਰੇ ਨੇ ਛੱਡਤਾ। ਮੈਂ ਕਿਹਾ ਮੋਟਰਸਾਈਕਲ ਛੱਡਦਾ ਤੇ ਉਹਨਾਂ ਨੇ ਮੇਰੇ ਗੋਲੀ ਮਾਰ ਦੇਣਾ। ਮੇਰੇ ਸਿਰ ਤੇ ਗੋਲੀ ਰੱਖੀ ਆ। ਆਹ ਗਵਾਹ ਨੇ ਮੁੰਡੇ ਆ ਜਿੰਨੇ ਵੀ ਆ ਮਠਿਆਈ ਮਠੂਈ ਵਾਲੇ ਸਾਰੇ।
ਕੀ ਪਛਾਣ ਹੈ ਕਿਸੇ ਦੀ ਤੁਹਾਨੂੰ?
ਨਹੀਂ, ਪਛਾਣ ਨਹੀਂ ਕੋਈ ਭਾਜੀ, ਮੂੰਹ ਬੱਧੇ ਸੀ ਉਹਨਾਂ।
ਆਹ ਰਸਤੇ ਵਿੱਚ ਨਾਲ ਹੀ ਸਾਨੂੰ ਇਹਦੇ ਵੀਰ ਦੇ ਪਿਸਤੌਲ ਇੱਥੇ ਲਾ ਲਿਆ ਤੇ ਮੇਰੇ ਵੱਖੀ ਦੇ, ਕਹਿੰਦੇ ਉੱਤਰ ਜੋ ਥੱਲੇ, ਨਹੀਂ ਤੇ ਤੁਹਾਨੂੰ ਗੋਲੀ ਮਾਰ ਦੇਣੀ ਹੈ। ਤੇ ਉਸ ਵੇਲੇ ਵੀਰ ਨੇ ਕਹਤਾ ਵੀ ਚਲੋ ਠੀਕ ਹੈ ਜੀ, ਉਤਰ ਗਏ। ਤੇ ਉਹ ਮੋਟਰਸਾਈਕਲ ਭਜਾ ਕੇ ਇੱਧਰ ਸਿੱਧੇ ਚਲ ਗਏ ਨੇ।
ਪਛਾਣ ਹੈ ਕਿਸੇ ਦੀ ਕੋਈ?
ਪਛਾਣ ਤੇ ਸਰ ਮੂੰਹ ਬੱਧੇ ਤਰ੍ਹਾਂ ਮਾਰ ਹੈ, ਰੰਗ ਉਹਨਾਂ ਦੇ ਸਲੇਰੇ ਜਿਹੇ ਰੰਗ ਦੇ ਸੀ।
ਗੱਲ ਕੀ ਹੋਣੀ ਭਾਜੀ, ਇੱਧਰੋਂ ਅਸੀਂ ਬੈਂਕ 'ਚ ਡਿਊਟੀ ਦੇ ਟਾਈਮ ਆ ਰਹੇ ਆ, ਇੱਥੇ ਇੱਧਰੋਂ ਹਜੂਮ ਆਇਆ ਰਾਪੁਲ ਵਾਲੇ ਮੋੜ ਤੋਂ ਤੇ ਮੈਂ ਹੌਲੀ ਕਰ ਲਿਆ ਵਾ, ਮੇਰੇ ਨਾਲ ਮੁੰਡਾ ਵਾ ਮਗਰੋਂ, ਉਹਦੀ ਵੱਖੀ ਤੇ ਪਿਸਤੌਲ ਰੱਖ ਲਿਆ ਵਾ, ਮੇਰੇ ਸਿਰ ਤੇ ਰੱਖ ਲਿਆ ਤੇ ਆਂਦੇ ਮੋਟਰਸਾਈਕਲ ਛੱਡ ਦੇ, ਤੇ ਮੈਂ ਡਰਦੇ ਮਾਰੇ ਨੇ ਛੱਡਤਾ। ਮੈਂ ਕਿਹਾ ਮੋਟਰਸਾਈਕਲ ਛੱਡਦਾ ਤੇ ਉਹਨਾਂ ਨੇ ਮੇਰੇ ਗੋਲੀ ਮਾਰ ਦੇਣਾ।
ਕਿੰਨੇ ਕੁ ਜਾਣੇ ਸੀਗੇ?
ਉਹ ਇੱਧਰੋਂ ਹਜੂਮ ਆਇਆ ਵਾ, ਉਧਰੋਂ ਤਿੰਨ ਚਾਰ ਜਣੇ ਉਹਨਾਂ ਮੂੰਹ ਬੱਧੇ ਸੀ ਤੇ ਮੇਰੇ ਸਿਰ ਤੇ ਗੋਲੀ ਰੱਖੀ ਆ। ਤੇ ਆਪ ਗਵਾਹ ਨੇ ਮੁੰਡੇ ਆ ਜਿੰਨੇ ਵੀ ਆ ਮਠਿਆਈ ਮਠੂਈ ਵਾਲੇ ਸਾਰੇ।
ਕੀ ਪਛਾਣ ਹੈ ਕਿਸੇ ਦੀ ਤੁਹਾਨੂੰ?
ਨਹੀਂ, ਪਛਾਣ ਨਹੀਂ ਕੋਈ ਭਾਜੀ, ਮੂੰਹ ਬੱਧੇ ਸੀ ਉਹਨਾਂ।
ਕੀ ਮੰਗ ਕਰਦੇ ਹੁਣ?
ਮੰਗ ਇਹੋ ਕਰਦੇ ਵੀ ਮੇਰਾ ਪ੍ਰਸ਼ਾਸਨ ਕੋਲ ਕਿ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਤੇ ਇੱਕ ਮੇਰਾ ਮੋਟਰਸਾਈਕਲ ਮੈਨੂੰ ਦਿੱਤਾ ਜਾਵੇ। ਮੈਂ ਤੇ ਇੱਕ ਇੱਕ ਕਿਸ਼ਤ ਤਾਰੀ ਉਹਦੀ।
ਆਪਾਂ ਸਰ ਡਿਊਟੀ ਤੇ ਆਉਂਦੇ ਆ, ਡਿਊਟੀ ਤੇ ਆਉਂਦੇ ਤੇ ਤਿੰਨ ਚਾਰ ਜਣੇ ਇਧਰੋਂ ਆਏ, ਤਿੰਨ ਜਣੇ ਭੱਜੇ। ਆਹ ਰਸਤੇ ਵਿੱਚ ਨਾਲ ਹੀ ਸਾਨੂੰ ਇਹਦੇ ਵੀਰ ਦੇ ਪਿਸਤੌਲ ਇੱਥੇ ਲਾ ਲਿਆ ਤੇ ਮੇਰੇ ਵੱਖੀ ਦੇ, ਕਹਿੰਦੇ ਉੱਤਰ ਜੋ ਥੱਲੇ, ਨਹੀਂ ਤੇ ਤੁਹਾਨੂੰ ਗੋਲੀ ਮਾਰ ਦੇਣੀ ਹੈ। ਤੇ ਉਸ ਵੇਲੇ ਵੀਰ ਨੇ ਕਹਤਾ ਵੀ ਚਲੋ ਠੀਕ ਹੈ ਜੀ, ਉਤਰ ਗਏ। ਤੇ ਉਹ ਮੋਟਰਸਾਈਕਲ ਭਜਾ ਕੇ ਇੱਧਰ ਸਿੱਧੇ ਚਲ ਗਏ ਨੇ।
ਪਛਾਣ ਹੈ ਕਿਸੇ ਦੀ ਕੋਈ?
ਪਛਾਣ ਤੇ ਸਰ ਮੂੰਹ ਬੱਧੇ ਤਰ੍ਹਾਂ ਮਾਰ ਹੈ, ਰੰਗ ਉਹਨਾਂ ਦੇ ਸਲੇਰੇ ਜਿਹੇ ਰੰਗ ਦੇ ਸੀ।
ਕੀ ਮੰਗ ਕਰਦੇ ਜੀ ਹੁਣ?
ਆਪਾਂ ਮੰਗ ਸਰ ਇਹੋ ਚਾਹੁੰਦੇ ਆ ਵੀ ਚਲੋ ਵਿਚਾਰੇ ਦਾ ਮੋਟਰਸਾਈਕਲ ਲੱਭ ਜੇ।
ਅੱਜ ਇੱਥੇ ਮੇਲਾ ਚੱਲ ਰਿਹਾ ਜੀ, ਕਾਫੀ ਸੰਗਤ ਨੇ ਆ, ਕਰੀਬ 10-12 ਹਜ਼ਾਰ ਕਰੀਬ। ਤੇ ਸਾਨੂੰ ਹੁਣੇ ਦਿਲਬਾਗ ਸਿੰਘ ਵਾਸੀ ਅਜਨਾਲਾ ਨੇ ਇਤਲਾਹ ਦਿੱਤੀ ਆ ਵੀ ਮੈਂ ਮੇਲੇ ਦੇ ਵਿੱਚ ਜਾ ਰਿਹਾ ਸੀਗਾ ਤੇ ਮੇਲੇ ਤੋਂ ਬਾਹਰ ਨਿਕਲਦਿਆਂ ਦੋ ਨੌਜਵਾਨ ਉਹਦੇ ਕੋਲੋਂ ਮੋਟਰਸਾਈਕਲ ਖੋਹ ਕੇ ਲੈ ਗਏ। ਅਸੀਂ ਮੌਕੇ ਤੇ ਆਏ ਹਾਂ ਜੀ, CCTV ਕੈਮਰੇ ਚੈੱਕ ਕਰ ਰਹੇ ਹਾਂ। ਸਾਰਾ ਮਾਮਲਾ ਵੈਰੀਫਾਈ ਕਰਕੇ ਜੋ ਕਾਰਵਾਈ ਬਣਦੀ ਹੋਊਗੀ ਉਹ ਅਸੀਂ ਕਰਾਂਗੇ।